ਇਹਨਾਂ ਦੇ ਤਾਂ ਫੜ ਕੇ ਸੌ ਛਿੱਤਰ ਮਾਰੇ ਤੇ ਇੱਕ ਗਿਣੇ। Dhruv Rathee ਇਹ ਕਾਹਦੀ ਪੋਲਿੰਗ ਕਰਾ ਰਿਹਾ ਵੀ ਮੈਨੂੰ ਦੱਸੋ ਵੀ ਹਾਂ ਜੀ ਇਹ ਮੈਂ ਸਹੀ ਕਰ ਰਿਹਾ ਕਿ ਗਲਤ ਕਰ ਰਿਹਾ। ਜਿੱਥੇ ਵੀ ਇਹ ਬੈਠਾ, ਮੈਂ ਤਾਂ ਉੱਥੇ ਵਾਲੇ ਸਿੰਘਾਂ ਨੂੰ ਕਹਿਣਾ ਆ, ਉੱਥੇ ਉੱਦਾਂ ਬਥੇਰਾ ਆਪਣੇ ਸਿੰਘ ਰੌਲਾ ਪਾਉਂਦੇ ਆ ਖਾਲਿਸਤਾਨ ਦੇ ਮੁੱਦੇ ਤੇ, ਚਾਹੇ ਅਮਰੀਕਾ ਵੀ ਇਹ ਬੈਠਾ ਆ, ਉੱਥੇ ਆਪਣੇ ਸਿੰਘ ਬੜੀ ਚੜ੍ਹਦੀ ਕਲਾ ਵਾਲੇ ਆ। ਇਹਨੂੰ ਸਾਲੇ ਨੂੰ ਨੱਥ ਪਾਓ, ਇਹਦੇ ਮਾਰੋ ਉੱਥੇ ਸਾਲੇ ਦੇ ਛਿੱਤਰ। ਇਹ ਕੌਣ ਹੁੰਦਾ ਪੋਲਿੰਗ ਕਰਾਉਣ ਵਾਲਾ ਸਾਡਾ? ਵੀ ਜੇ ਟਿਕਟੌਕ ਬੰਦ ਕਰਵਾ ਸਕਦੀ ਆ ਗੌਰਮੈਂਟ ਤੇ A I app ਕਿਉਂ ਨਹੀਂ ਬੰਦ ਕਰਵਾਇਆ? ਇਹ ਕਿਸੇ ਵੀ ਧਰਮ ਦੇ ਗੁਰੂਆਂ ਦੇ ਫੋਟੋ ਬਣਾ ਕੇ ਕਦੀ ਉਹਨਾਂ ਦੇ ਹੱਥ ਜੋੜਦੇ ਦਿਖਾ ਦਿੰਦੇ ਆ, ਕਦੀ ਭੰਗੜਾ ਪਾਉਂਦਾ ਦਿਖਾ ਦਿੰਦੇ ਆ, ਕਦੀ ਸ਼ਿਵ ਜੀ ਨੂੰ ਕਿਸੇ ਤਰੀਕੇ ਦਿਖਾ ਦਿੰਦੇ ਆ, ਵਾਲਮੀਕ ਮਹਾਰਾਜ ਨੂੰ ਕਿਸੇ ਤਰੀਕੇ ਦਿਖਾ ਦਿੰਦੇ ਆ। ਹੁਣ ਸਾਡੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹਨਾਂ ਨੇ ਦਿਖਾਤਾ ਬਾਲ ਅਵਸਥਾ ਦੇ ਵਿੱਚ ਵੀ ਉਹ ਹੰਝੂ ਸਿੱਟ ਰਹੇ ਆ। ਸਾਨੂੰ ਤਾਂ ਇਦਾਂ ਲੱਗਦਾ ਵੀ ਜਿੱਦਾਂ ਇਹ ਏਜੰਸੀਆਂ ਹੀ ਇਹਨਾਂ ਨੂੰ।